ਸਵਾਗਤ ਹੈ hoshiarpurnews ਦੇ ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਚੇਤਨ ਕਸ਼ਯਪ। ਤਾਂ ਆਏ ਦਿਨ ਪੰਜਾਬ ਦੇ ਵਿੱਚ ਲਗਾਤਾਰ ਜਿਸ ਤਰ੍ਹਾਂ ਦੇ ਨਾਲ ਅਪਰਾਧਿਕ ਮਾਮਲਿਆਂ ਦੇ ਵਿੱਚ ਇਜ਼ਾਫਾ ਹੋ ਰਿਹਾ, ਤਾਂ ਉਸ ਤੋਂ ਬਾਅਦ ਲਗਾਤਾਰ police ਪਾਰਟੀਆਂ ਵੱਲੋਂ ਵੀ ਜਿਹੜਾ ਉਕਤ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਨੇ ਤਾਂ ਉਹਨਾਂ ਨੂੰ ਸਖਤ ਸਜ਼ਾਵਾਂ ਦੇਣ ਦੇ ਲਈ ਉਹਨਾਂ ਦੇ encounter ਕੀਤੇ ਜਾਂਦੇ ਨੇ। ਤੇ ਅਜਿਹਾ ਹੀ ਇੱਕ ਤਾਜ਼ਾ ਮਾਮਲਾ ਜਿਹੜਾ ਹੁਸ਼ਿਆਰਪੁਰ ਦੇ ਥਾਣਾ ਗੜਸ਼ੰਕਰ ਅਧੀਨ ਆਉਂਦੇ ਪਿੰਡ ਬਿੱਲੜੋਂ ਤੋਂ ਸਾਹਮਣੇ ਆਇਆ, ਜਿੱਥੇ ਕਿ ਬਿੱਲੜੋਂ ਦੇ ਜੰਗਲਾਂ ਦੇ ਵਿੱਚ ਅੱਜ ਕੁਝ ਬਦਮਾਸ਼ਾਂ ਅਤੇ police ਦੇ ਵਿਚਕਾਰ ਆਹਮੋ ਸਾਹਮਣੇ ਗੋਲੀਆਂ ਚੱਲੀਆਂ ਨੇ ਤੇ ਇਸ ਸਾਰੇ ਘਟਨਾਕ੍ਰਮ ਦੇ ਵਿੱਚ ਇੱਕ ਬਦਮਾਸ਼ ਹੈ ਜਿਹੜਾ ਉਹ ਜ਼ਖਮੀ ਹੋਇਆ ਤੇ ਉਸ ਤੇ ਗੋਲੀ ਹੈ ਜਿਹੜੀ ਉਹ ਪੈਰ ਦੇ ਵਿੱਚ ਲੱਗੀ ਹੈ। ਤਾਂ ਕੀ ਪੂਰਾ ਮਾਮਲਾ, ਉਸ ਬਾਬਤ ਤੁਹਾਨੂੰ ਅਸੀਂ ਜਾਣਕਾਰੀ ਦੇ ਦਿੰਦੇ ਹਾਂ, ਤਾਂ ਨਾਲ ਦੇ ਨਾਲ ਤੁਹਾਡੇ ਨਾਲ ਤਸਵੀਰਾਂ ਵੀ ਉਸ ਥਾਂ ਦੀਆਂ ਸਾਂਝੀਆਂ ਜਿਹੜੀਆਂ ਕਰ ਰਹੇ ਹਾਂ ਜਿਸ ਥਾਂ ਤੇ ਇਹ ਮੁਕਾਬਲਾ ਹੋਇਆ police ਅਤੇ ਉਕਤ ਬਦਮਾਸ਼ਾਂ ਦੇ ਵਿਚਕਾਰ। ਤੇ ਪੂਰਾ ਮਾਮਲਾ ਕੀ ਹੈ ਉਸ ਬਾਬਤ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਬੀਤੀ 15 ਦਸੰਬਰ ਨੂੰ ਹੁਸ਼ਿਆਰਪੁਰ ਦੇ ਥਾਣਾ ਸਦਰ ਅਧੀਨ ਆਉਂਦੇ ਪਿੰਡ ਚੌਹਾਲ ਦੇ ਵਿੱਚ ਇੱਕ ਮਾਮਲਾ ਵਾਪਰਿਆ ਸੀ, ਜਿੱਥੇ ਕਿ ਸਾਇੰਸ ਸਟੀਲ ਨਾਮਕ ਇੱਕ ਦੁਕਾਨ ਤੋਂ ਜਿਹੜਾ ਕੁਝ ਜਿਹੜੇ ਹਮਲਾਵਰ ਨੇ, ਦੋ ਹਮਲਾਵਰ ਸੀਗੇ, ਜਿਹੜੇ ਇੱਕ ਹੱਥਾਂ ਦੇ ਵਿੱਚ ਇੱਕ ਹਥਿਆਰ ਸੀਗਾ ਤੇ ਉਸ ਤੋਂ ਲੁੱਟ ਖੋਹ ਕਰਕੇ ਉੱਥੋਂ ਫਰਾਰ ਹੋਏ ਸੀ। ਤਾਂ ਉਸ ਤੋਂ ਠੀਕ ਅਗਲੇ ਦਿਨ 16 ਦਸੰਬਰ ਨੂੰ ਮਾਲਪੁਰ ਦੇ ਵਿੱਚ ਇੱਕ ਮਨੀ ਐਕਸਚੇਂਜਰ ਦੀ ਦੁਕਾਨ ਨੂੰ ਇਹਨਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਸੀ ਤੇ ਦੱਸਿਆ ਜਾ ਰਿਹਾ ਸੀ ਕਿ 4 ਤੋਂ 4.5 ਲੱਖ ਦੀ ਨਕਦੀ ਹੈ ਜਿਹੜੀ ਉਹਨਾਂ ਵੱਲੋਂ ਹਥਿਆਰਾਂ ਦੀ ਨੋਕ ਤੇ ਲੁੱਟੀ ਗਈ ਹੈ, ਤੇ ਜਿਨ੍ਹਾਂ ਦਾ ਲਗਾਤਾਰ police ਵੱਲੋਂ ਪਿੱਛਾ ਕੀਤਾ ਜਾ ਰਿਹਾ ਸੀ। ਤੇ ਬੀਤੇ ਦਿਨੀ police ਵੱਲੋਂ ਇਸ ਸਾਰੇ ਘਟਨਾਕ੍ਰਮ ਦੇ ਨਾਲ ਜੁੜੇ ਇੱਕ ਦੋਸ਼ੀ ਦਿਲਾਵਰ ਸਿੰਘ ਨੂੰ ਜਿਹੜਾ ਕਾਬੂ ਕੀਤਾ ਗਿਆ ਸੀ। ਤਾਂ ਉਸ ਤੋਂ ਬਾਅਦ ਅੱਜ police ਨੂੰ ਗੁਪਤ ਸੂਚਨਾ ਮਿਲੀ ਸੀ ਕਿ ਬਿੱਲੜੋਂ ਦੇ ਜੰਗਲਾਂ ਦੇ ਵਿੱਚ ਕੁਝ ਬਦਮਾਸ਼ ਆ ਜਿਹੜੇ ਉਹ ਲੁਕੇ ਹੋਏ ਨੇ, ਤੇ ਜਦੋਂ police ਇੱਥੇ ਪਹੁੰਚਦੀ ਹੈ ਤਾਂ ਉਹਨਾਂ ਵੱਲੋਂ ਆਉਂਦੇ ਸਾਰ ਹੀ ਜਿਹੜਾ police ਪਾਰਟੀ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਉਸ ਥਾਂ ਦੀਆਂ ਸਾਂਝੀਆਂ ਕਰ ਰਹੇ ਹਾਂ। ਤਾਂ ਜਿਹੜੇ ਇੱਕ ਨਜਾਇਜ਼ ਹਥਿਆਰਾਂ ਦਾ ਜ਼ਖੀਰਾ ਵੀ ਹੈ ਜਿਹੜਾ ਇਹਨਾਂ ਬਦਮਾਸ਼ਾਂ ਦੇ ਕੋਲੋਂ ਬਰਾਮਦ ਹੋਇਆ, ਤਿੰਨ ਨਜਾਇਜ਼ ਹਥਿਆਰ, ਦੋ ਪਿਸਟਲ ਹੈ ਜਿਹੜੇ ਕੰਟਰੀ ਮੇਡ ਤੇ ਉਸ ਤੋਂ ਇਲਾਵਾ ਇੱਕ ਦੇਸੀ ਕੱਟਾ ਜਿਹੜਾ ਉਹ ਬਰਾਮਦ ਹੋਇਆ, ਤੇ ਇੱਕ ਪਿਸਟਲ ਇਹ ਪਿਆ ਹੋਇਆ। ਤੇ ਦੂਸਰੀਆਂ ਤਸਵੀਰਾਂ ਦੇ ਵਿੱਚ ਤੁਸੀਂ ਇਹ ਦੇਖ ਸਕਦੇ ਹੋ ਕਿ ਜਿੱਥੇ ਜਿੱਥੇ police ਵੱਲੋਂ ਮਾਰਕਿੰਗ ਕੀਤੀ ਗਈ ਹੈ ਤੇ ਗੋਲੀਆਂ ਦੇ ਨਿਸ਼ਾਨ ਹੈ ਜਿਹੜੇ ਉਹ ਖੋਲ ਹੈ, ਮਾਫੀ ਚਾਹੁੰਦਾ, ਜਿਹੜੇ ਗੋਲੀਆਂ ਦੇ ਖੋਲ ਹੈ ਉਹ ਵੀ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾਈ ਦਿੰਦੇ ਹੋਣਗੇ। ਤਾਂ ਦੂਸਰਾ ਪਿਸਟਲ ਇਹ ਹੈ। ਤੇ ਇਸ ਦੇ ਵਿੱਚ ਇੱਕ ਜਿਹੜੀ ਦੱਸਣਯੋਗ ਗੱਲ ਹੈ ਕਿ ਇਸ ਦੇ ਵਿੱਚ ਥਾਣਾ ਮਾਲਪੁਰ police ਚੌਂਕੀ ਸੈਲਾ ਖੁਰਦ ਤੇ ਥਾਣਾ ਗੜਸ਼ੰਕਰ ਦੀ police ਵੱਲੋਂ ਮਹੱਤਵਪੂਰਨ ਭੂਮਿਕਾ ਨਿਭਾਈ ਗਈ ਹੈ ਤੇ ਇੱਕ police ਮੁਲਾਜ਼ਮ ਦੇ ਵੀ ਜਿਹੜੀ ਉਹ ਗੋਲੀ ਲੱਗੀ ਹੈ, ਜਿਨ੍ਹਾਂ ਦਾ ਬਚਾਅ ਹੋਇਆ ਕਿਉਂਕਿ ਉਹਨਾਂ ਵੱਲੋਂ ਜਿਹੜੀ ਉਹ ਬੁਲਟ ਪ੍ਰੂਫ ਹੈ ਜਿਹੜੀ ਉਹ ਜੈਕਟ ਪਹਿਨੀ ਹੋਈ ਸੀ। ਤਾਂ ਹੁਣ ਮੌਕੇ ਤੇ ਜਿਹੜੇ ਐਸਐਸਪੀ ਸੰਦੀਪ ਕੁਮਾਰ ਮਲਿਕ ਵੀ ਜਿਹੜੇ ਪਹੁੰਚੇ ਨੇ, ਤਾਂ ਦੋਸ਼ੀਆਂ ਦਾ ਜਿਹੜਾ ਉਹ ਮੋਟਰਸਾਈਕਲ ਹੈ ਤੇ ਜਿਹੜੇ police ਵੱਲੋਂ ਦੋਸ਼ੀ ਗ੍ਰਿਫਤਾਰ ਕੀਤੇ ਗਏ ਨੇ, ਓਂਕਾਰ ਉਰਫ ਗੋਰਾ ਜਿਸ ਦੇ ਪੈਰ ਦੇ ਵਿੱਚ ਗੋਲੀ ਲੱਗੀ ਹੈ, ਤੇ ਇੱਕ ਰਾਮ ਆਸਰਾ ਉਰਫ ਸ਼ਮੀ ਤੇ ਅਰਮਾਨ ਉਰਫ ਗੂੰਗਾ। ਤਾਂ ਇਹਨਾਂ ਤਿੰਨ ਕਥਿਤ ਦੋਸ਼ੀਆਂ ਨੂੰ ਅੱਜ police ਵੱਲੋਂ ਜਿਹੜਾ ਉਹ ਗ੍ਰਿਫਤਾਰ ਕੀਤਾ ਗਿਆ। ਤੇ ਕੀ ਕੁਝ ਕਹਿਣਾ ssp hoshiarpur Sandeep Kumar Malik ਦਾ, ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਕੀ ਕਹੋਗੇ ਅੱਜ?
ਜੀ, 16 ਤਰੀਕ, 16 ਦਸੰਬਰ ਨੂੰ ਮਾਲਪੁਰ police ਸਟੇਸ਼ਨ ਦੇ ਵਿੱਚ ਇੱਕ ਵਾਰਦਾਤ ਹੋਈ ਸੀਗੀ ਸ਼ਾਮੀ, ਜਿਹਦੇ ਵਿੱਚ ਇੱਕ ਮਨੀ ਐਕਸਚੇਂਜ ਦੀ ਦੁਕਾਨ ਦੇ ਵਿੱਚ ਤਿੰਨ ਚਾਰ ਨੌਜਵਾਨ ਆਏ ਸੀਗੇ ਮੋਟਰਸਾਈਕਲ ਤੇ, ਤੇ ਉਹਨਾਂ ਨੇ ਖੋਹ ਕੀਤੀ ਸੀਗੀ। ਉਹਨਾਂ ਦੇ ਦੱਸਣ ਮੁਤਾਬਕ ਉਹ ਕੁਝ 4 ਲੱਖ ਤੋਂ ਅਬਵ ਦੀ ਖੋਹ ਸੀਗੀ। ਜਿੱਦਾਂ ਹੀ ਇਨਫੋਰਮੇਸ਼ਨ ਮਿਲੀ, ਸਾਡੇ ਐਸਐਚਓ ਮਾਲਪੁਰ ਤੇ ਡੀਐਸਪੀ ਸਾਡੇ ਗੜਸ਼ੰਕਰ, ਇਹਨਾਂ ਦੀ ਟੀਮਸ ਕੁਝ ਏਰੀਆ ਦੇ ਵਿੱਚ ਪੈਟਰੋਲਿੰਗ ਪਾਰਟੀਆਂ ਐਕਟਿਵ ਹੋ ਗਈ ਸੀਗੀ ਐਂਡ ਛੇਤੀ ਕੰਮ ਕਰਦੇ ਹੋਏ ਉਹਨਾਂ ਨੂੰ ਅਸੀਂ ਟਰੈਕ ਕਰ ਲਿਆ ਸੀਗਾ ਬੰਦਿਆਂ ਨੂੰ। ਜਦੋਂ ਉਹਨਾਂ ਦਾ ਪਿੱਛਾ ਕੀਤਾ, ਉਹਨਾਂ ਨੇ ਆਪਣੇ ਮੋਟਰਸਾਈਕਲ ਨੂੰ ਇੱਕ ਚੋਅ ਦੇ ਵਿੱਚ ਵਾੜ ਲਿਆ ਸੀਗਾ, ਜਿੱਥੇ ਕਿ ਉਹ ਬੇਕਾਬੂ ਹੋ ਗਿਆ ਮੋਟਰਸਾਈਕਲ, ਉਹ ਡਿੱਗ ਪਏ ਤੇ but they ran off. Motorcycle ਅਸੀਂ ਉਸ ਦਿਨ ਕਾਬੂ ਕਰ ਲਿਆ ਸੀ ਤੇ ਇਹਨੂੰ ਟਰੈਕ ਕਰਦੇ ਹੋਏ ਸੰਜੀਦਗੀ ਨਾਲ ਸਾਡੇ ਇਹਨੂੰ ਜੋ ਟੀਮ ਸੀਗੀ, ਉਹਨਾਂ ਨੂੰ ਲੀਡ ਕਰ ਰਹੇ ਸੀਗੇ ਡੀਐਸਪੀ ਗੜਸ਼ੰਕਰ ਦਲਜੀਤ ਖੱਕ ਜੀ, ਨਾਲ ਐਸਐਚਓ ਗੜਸ਼ੰਕਰ ਐਂਡ ਐਸਐਚਓ ਮਾਲਪੁਰ। ਇਹਨਾਂ ਨੇ ਵੀ ਆਪਣੀ ਟੀਮਸ ਤੇ ਟੈਕਨੀਕਲ ਟੀਮਸ ਵੀ ਨਾਲ ਲੱਗੀ ਹੋਈ ਸੀਗੀ। ਕਾਫੀ ਦਿਨਾਂ ਦੀ ਰਿਗਰਸ ਮਿਹਨਤ ਤੋਂ ਬਾਅਦ ਅਸੀਂ ਇੱਕ ਬੰਦਾ ਪਹਿਲਾਂ ਫੜਿਆ ਸੀਗਾ ਜੀ, ਇਹ ਦਿਲਾਵਰ ਸਿੰਘ ਉਰਫ ਜੋਰਾ ਹੈਗਾ, ਇਹ ਵੀ ਇਹਨਾਂ ਦੇ ਗੈਂਗ ਦੇ ਵਿੱਚ ਸ਼ਾਮਿਲ ਸੀਗਾ ਤੇ ਕੁਝ ਸਾਨੂੰ ਲੀਡਸ ਮਿਲੀ ਸੀਗੀ ਕਿ ਇਹ ਹੁਣ ਫੇਰ ਵਾਰਦਾਤ ਨੂੰ ਕਿਸੇ ਨੂੰ ਅੰਜਾਮ ਦੇਣ ਵਾਸਤੇ ਇਸੀ ਏਰੀਆ 'ਚ ਫਿਰ ਰਹੇ ਹੈਗੇ। ਅਸੀਂ ਵੱਖ-ਵੱਖ ਪੈਟਰੋਲਿੰਗ ਪਾਰਟੀਆਂ ਬਣਾਈ ਹੋਈ ਸੀਗੀ ਤੇ ਅੱਜ ਇੱਥੇ ਗੜਸ਼ੰਕਰ ਦੇ ਏਰੀਆ ਦੇ ਵਿੱਚ ਇੱਕ ਇਹ ਤੁਹਾਨੂੰ ਪਤਾ ਹੀ ਹੈਗਾ, ਇਹ ਸੁਨਸਾਨ ਸੀ ਰਾਹ ਹੈਗਾ। ਇੱਥੋਂ ਸਾਨੂੰ ਸੀਗਾ ਵੀ ਕੁਛ ਨਾ ਕੁਛ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਕੋਈ ਸ਼ੱਕੀ ਬੰਦੇ ਘੁੰਮ ਰਹੇ ਹੈ। ਜਦੋਂ ਇੱਕ ਮੋਟਰਸਾਈਕਲ ਆਇਆ, ਉਹ ਬਿਨਾਂ ਨੰਬਰ ਪਲੇਟ ਸੀਗਾ ਤੇ ਹੋਰ ਵੀ ਸ਼ੱਕ ਸਾਡਾ police ਪਾਰਟੀ ਦਾ ਵੱਧ ਗਿਆ। ਉਹਨੂੰ ਰੋਕਣ ਦਾ ਇਸ਼ਾਰਾ ਕੀਤਾ ਤੇ ਉਹ ਰੋਕਣ ਦੀ ਥਾਂ ਤੇ ਉਹਨਾਂ ਨੇ ਸਾਡੀ police ਪਾਰਟੀ ਤੇ ਫਾਇਰ ਕਰਤਾ, ਜੋ ਕਿ ਇੱਕ ਸਾਡੀ ਗੱਡੀ, police ਜੋ ਵਹੀਕਲ ਹੈਗਾ, ਉਹਦੇ ਵਿੱਚ ਵੱਜਿਆ ਹੈਗਾ। Then ਇਹਨਾਂ ਨੇ ਹਵਾਈ ਫਾਇਰ ਕੀਤਾ, ਉਹਨਾਂ ਨੂੰ ਵਾਰਨ ਕੀਤਾ, ਬਟ ਉਹ ਫੇਰ ਨਹੀਂ ਮੰਨੇ। ਇੱਕ ਉਹਨਾਂ ਨੇ ਹੋਰ ਫਾਇਰ ਕੀਤਾ, ਜੋ ਸਾਡੇ ਇੱਕ ਮੁਲਾਜ਼ਮ ਜਿਹਨੇ ਕਿ ਬੁਲਟ ਪ੍ਰੂਫ ਵੈਸਟ ਪਾਈ ਸੀਗੀ, ਉਹਨੂੰ ਵੀ ਵੱਜਿਆ ਹੈਗਾ। ਫੋਰਚੂਨੇਟਲੀ ਸਾਡੇ ਮੁਲਾਜ਼ਮਾਂ ਨੂੰ ਸੱਟ ਨਹੀਂ ਵੱਜੀ, ਬਟ ਜਵਾਬੀ ਫਾਇਰ ਦੇ ਵਿੱਚ, ਐਕਸਚੇਂਜ ਆਫ ਫਾਇਰ ਦੇ ਵਿੱਚ ਇਹ ਤਿੰਨ ਜੋ ਮੁੰਡੇ ਸੀਗੇ ਅਕਿਊਜ਼ਡ ਹੈਗੇ, ਇਹਨਾਂ ਦੇ ਵਿੱਚੋਂ ਇੱਕ ਓਂਕਾਰ ਸਿੰਘ ਉਰਫ ਗੋਰਾ ਹੈਗਾ, ਇੱਕ ਰਾਮ ਆਸਰਾ ਉਰਫ ਸ਼ੰਮੀ ਤੇ ਅਰਮਾਨ ਉਰਫ ਗੋਂਗਾ। ਜਿਹੜੇ ਵੀ ਇਹ ਚਾਰੋਂ ਕੇ ਚਾਰ ਹੈਗੇ, ਇਹ ਸਾਰੇ ਹੀ ਇੱਕ ਹੀ ਪਿੰਡ ਹੈਗਾ ਸ਼ਹਿਬਾਜ਼ਪੁਰ, PS Rahon, district SBS ਨਗਰ, ਉੱਥੋਂ ਦੇ ਹੀ ਰਹਿਣ ਵਾਲੇ ਆ। ਤੇ ਅੱਜ ਓਂਕਾਰ ਸਿੰਘ ਉਰਫ ਗੋਰਾ, ਜਿਹੜਾ ਕਿ ਮੇਨ ਇਹਨਾਂ ਦਾ ਲੀਡਰ ਵੀ ਹੈਗਾ, ਜਿਹਨੇ ਫਾਇਰ ਕੀਤਾ ਸੀਗਾ, ਉਹਦੇ ਪਾਉ ਦੇ ਵਿੱਚ ਇੱਕ ਐਕਸਚੇਂਜ ਆਫ ਫਾਇਰ ਦੇ ਵਿੱਚ ਗੋਲੀ ਵੱਜੀ ਹੈ। He's been shifted to Civil Hospital Garhshankar for further treatment ਤੇ ਬਾਕੀਆਂ ਨੂੰ ਕਸਟਡੀ ਦੇ ਵਿੱਚ ਲਿਆ ਹੈਗਾ। ਇੱਥੋਂ ਮੌਕਾ ਏ ਵਾਰਦਾਤ ਤੋਂ ਸਾਨੂੰ ਇੱਕ ਮੋਟਰਸਾਈਕਲ ਬਿਨਾਂ ਨੰਬਰ ਤੋਂ ਉਹ ਰਿਕਵਰ ਹੋਇਆ, ਨਾਲ ਦੋ ਇਲੀਗਲ ਕੰਟਰੀ ਮੇਡ ਪਿਸਟਲ ਹੈਗੇ, ਇੱਕ ਕੱਟਾ ਹੈਗਾ ਤੇ ਤਿੰਨ ਵੈਪਨਸ, ਇਲੀਗਲ ਵੈਪਨ ਰਿਕਵਰ ਹੋਏ ਆ। ਲਾਈਵ ਕਾਰਟ੍ਰਿਜਸ ਹੈਗੇ ਐਂਡ ਯੂਜ਼ਡ ਕਾਰਟ੍ਰਿਜਸ ਹੈ।
ਇਹ ਇਹਨਾਂ ਤੋਂ ਮੁੱਢਲੀ ਪੁੱਛਗਿੱਛ ਤੋਂ ਇੱਕ ਹੋਰ ਪਤਾ ਲੱਗਿਆ ਹੈਗਾ ਕਿ 15 ਤਰੀਕ ਨੂੰ ਵੀ ਇਹਨਾਂ ਨੇ ਇੱਕ ਸਦਰ ਦੇ ਵਿੱਚ ਇੱਕ ਸ਼ਾਪ ਦੇ ਵਿੱਚ ਲੁੱਟ ਕੀਤੀ ਸੀਗੀ। ਉਹਦੇ ਵਿੱਚ ਕੋਈ 15-20 ਹਜ਼ਾਰ ਰੁਪਏ ਦੀ ਇਹਨਾਂ ਨੇ ਖੋਹ ਕੀਤੀ ਸੀਗੀ ਤੇ ਸੀਸੀਟੀਵੀ ਨੂੰ ਵੀ ਦੇਖਣ ਤੋਂ ਵੀ ਸਾਨੂੰ ਪਤਾ ਲੱਗਿਆ ਸੀਗਾ ਕਿ ਇਹਨਾਂ ਕੋਲ ਵੈਪਨਸ ਹੈਗੇ, ਇੱਕ ਐਂਡ ਤੇਜ਼ ਧਾਰ ਇੱਕ ਹੋਰ ਹਥਿਆਰ ਨਾਲ ਇਹਨਾਂ ਨੇ ਉਹ ਖੋਹ ਕੀਤੀ ਸੀਗੀ ਦੋਨੋਂ। ਤੇ ਵਧੀਆ ਸਾਡੀ ਟੀਮ ਨੇ ਅੱਜ ਕੰਮ ਕੀਤਾ ਹੈ, ਜਿਹਦੇ ਵਿੱਚ ਅਸੀਂ ਚਾਰ ਐਕਿਊਜ਼ ਫੜ ਲਏ ਹੈਗੇ ਐਂਡ ਰਿਕਵਰੀਜ਼ ਵੀ ਸਾਨੂੰ ਹੋਈਆਂ ਐਂਡ ਵੈਪਨਸ ਦੀ ਰਿਕਵਰੀ ਵੀ ਹੋਈ ਹੈ। ਐਂਡ ਇਹ ਦੋ ਸਾਡੇ ਜੋ ਮੇਨ ਕੇਸ ਸੀਗੇ, ਜਿਨ੍ਹਾਂ ਨੂੰ ਅਸੀਂ ਕਾਫੀ ਫੋਲੋ ਕਰ ਰਹੇ ਸੀਗੇ, ਜਿੱਦਾਂ ਕਿ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀ ਸਾਹਿਬ ਦਾ ਵੀ ਸਾਨੂੰ ਸਖਤ ਹਿਦਾਇਤ ਐਂਡ ਡਾਇਰੈਕਸ਼ਨਸ ਹੈ ਕਿ ਜੋ ਵੀ ਇੱਦਾਂ ਹੀਨਸ ਕ੍ਰਾਈਮ, ਸੀਰੀਅਸ ਕ੍ਰਾਈਮ ਹੁੰਦਾ, ਉਹਨੂੰ ਟਰੇਸ ਕਰਨਾ ਐਂਡ ਲੌਜੀਕਲ ਕਨਕਲੂਜਨ ਤੱਕ ਪਹੁੰਚਾਉਣਾ ਹੈ।
ਸਰ, ਪਿਛੋਕੜ ਕੀ ਇਹਨਾਂ ਦਾ, ਜਿਹੜੇ ਹੁਣ ਅਰੈਸਟ ਕੀਤੇ ਆ ਜਾਂ ਜਿਹਨਾਂ ਦਾ ਜਿਹੜਾ ਜਿਹੜਾ ਇੰਜਰਡ ਵੀ ਹੋਇਆ ਜੀ?
ਜੀ, ਫਿਲਹਾਲ ਜਿਹੜਾ ਪਤਾ ਲੱਗਿਆ ਹੈਗਾ ਜੀ, ਇਹ ਓਂਕਾਰ ਸਿੰਘ ਉਰਫ ਗੋਰਾ ਹੈਗਾ। ਇਹਦੇ ਤੇ ਪਹਿਲਾਂ ਦੋ ਪਰਚੇ ਹੈਗੇ ਐਨਡੀਪੀਐਸ ਐਂਡ ਲੜਾਈ ਝਗੜੇ ਦੇ। ਬਾਕੀਆਂ ਦਾ ਅਸੀਂ ਹਲੇ ਚੈੱਕ ਕਰ ਰਹੇ ਹਾਂ ਬੈਕਗ੍ਰਾਉਂਡ।